ਇਹ ਬਸ ਹੁਣ ਮਰਨ ਦੀ ਤਿਆਰੀ ਹੈ ਤੇ ਦੋ ਚਾਰ ਦਿਨਾਂ ਵਿੱਚ ਮਰ ਜੇ ਤਾਂ ਠੀਕ ਹੈ, ਮੇਰੀ ਆਤਮਾ ਨੂੰ ਸ਼ਾਂਤੀ ਮਿਲ ਜੇ।
ਤੁਸੀਂ ਇਹਦੇ ਕੀ ਲੱਗਦੇ ਜੀ?
ਮੈਂ ਮਾਂ ਇਹਦੀ।
ਇੱਥੇ ਹੈਗਾ ਜੇ ਕਿ ਨਹੀਂ ਹੈਗਾ?
ਬਹੁਤ ਜ਼ਿਆਦਾ ਇੱਥੇ ਨਸ਼ਾ, ਛੋਟੇ ਛੋਟੇ ਬੱਚੇ ਨਸ਼ਾ ਕਰਦੇ, ਸਾਡੇ ਗਲੀਆਂ 'ਚ ਵਿਕਦਾ ਨਸ਼ਾ।
ਇਹ ਕਿਹੜਾ ਇਲਾਕਾ ਜੀ?
ਤਰਨਤਾਰਨ ਮੁਰਾਦਪੁਰਾ।
ਪ੍ਰਸ਼ਾਸਨ ਤੱਕ ਪਹੁੰਚ ਨਹੀਂ ਕੀਤੀ ਵੀ ਬੰਦ ਕਰੋ ਨਸ਼ੇ ਨੂੰ?
ਅਸੀਂ ਬਹੁਤ ਕੀਤਾ ਪਰ ਕੋਈ ਸੁਣਦੇ ਨਹੀਂ, ਸਰਕਾਰ ਕੋਈ ਨਹੀਂ ਸੁਣਦੀ।
ਕੋਈ ਨਹੀਂ ਸੁਣਦਾ।
ਨਾ।
ਕੌਣ ਵੇਚਦੇ, ਕੌਣ ਆ ਬੱਚੇ ਨਾ ਕੀ ਹੈ?
ਹੁਣ ਏਦਾਂ ਕੀ ਪਤਾ, ਨਾਂ ਦਾ ਨਹੀਂ ਪਤਾ, ਅਸੀਂ ਕਿਹੜਾ ਕਰਦੇ ਆ। ਇਹ ਤੇ ਗਲੀਆਂ 'ਚ ਵੇਚਦੇ ਆ, ਮਹੱਲੇ 'ਚ, ਪੂਰੇ ਮੁਰਾਦਪੁਰੇ 'ਚ ਵਿਕਦਾ।
ਪੂਰਾ ਮੁਰਾਦਪੁਰਾ।
ਹਾਂਜੀ।
ਇਹ ਤੇ ਪੁਲਿਸ ਨਹੀਂ ਆਉਂਦੀ?
ਨਾ, ਕੋਈ ਨਹੀਂ ਆਉਂਦਾ।
ਨਹੀਂ ਆਉਂਦੀ, ਕਦੇ ਝਗੜ ਪੈਂਦੇ ਇੱਕ ਦੂਜੇ ਨੂੰ, ਰਾਜੀ ਬੰਦਾ ਆਉਂਦਾ ਤਾਂ ਵੀ ਨਹੀਂ ਆਉਂਦੀ ਪੁਲਿਸ। ਪੁਲਿਸ ਕਦੋਂ ਆਉਂਦੀ? ਨਹੀਂ ਆਉਂਦੀ ਪੁਲਿਸ, ਭਾਵੇਂ ਝਗੜ ਕੇ ਮਰ ਜਾਈਏ। ਆ ਮੁੰਡੇ ਦਾ ਕੀ ਹਾਲ ਹੋਇਆ, ਇਸ ਤਰ੍ਹਾਂ ਹੋਇਆ, ਇੱਥੇ ਨਸ਼ਾ ਨਹੀਂ ਖਤਮ ਹੁੰਦਾ। ਚੀਜ਼ਾਂ ਤੇ ਘਰ ਖਾਲੀ ਕਰਤੇ ਵੇਚ ਵੇਚ ਕੇ, ਕੋਈ ਨਹੀਂ ਕਹਿੰਦਾ ਵੀ ਮੁਕਤ ਮੁਕਤ ਕੌਣ ਦਿੰਦਾ। ਲਿਆ ਨਸ਼ੇ ਤੇ ਹੈਗਾ, ਲਿਆ ਲਿਆ ਕੇ ਦੋ ਫਰੀ ਹੈਗਾ ਤੈਨੂੰ ਪਿਆਓ। ਇਹ ਸਾਡੀ ਜਾਨ ਖਾ ਖਾ ਕੇ ਲੈਂਦਾ, ਮੈਂ ਕਿੱਥੋਂ ਦੇਣੇ? ਕਿਹੜਾ ਨਾ ਸੈਂਟਰ 'ਚ ਦੋ ਵਾਰ ਤਿੰਨ ਵਾਰ ਚੁਕਾਤਾ, ਇਹ ਨਹੀਂ ਆਉਂਦਾ ਹੈਗਾ।
ਇਹਨੂੰ ਸੈਂਟਰ 'ਚ ਦਾਖਲ ਕਰਾਓ।
ਇਹ ਬਸ ਹੁਣ ਮਰਨ ਦੀ ਤਿਆਰੀ ਹੈ ਤੇ ਦੋ ਚਾਰ ਦਿਨਾਂ ਵਿੱਚ ਮਰ ਜੇ ਤਾਂ ਠੀਕ ਹੈ, ਮੇਰੀ ਆਤਮਾ ਨੂੰ ਸ਼ਾਂਤੀ ਮਿਲ ਜੇ।
ਤੁਸੀਂ ਇਹਦੇ ਕੀ ਲੱਗਦੇ ਜੀ?
ਮੈਂ ਮਾਂ ਇਹਦੀ।
ਨਸ਼ਾ ਕਿੰਨਾ ਕੁ ਵਿਕਣ ਡਿਆ ਇੱਥੇ?
ਭਾਈ ਮਾੜਾ ਜਿਹਾ ਉਹ ਮੂੰਹ ਤੇ ਗਾੜੀ ਨਾ ਕਰੋ ਸ਼ਾ, ਥੱਲਾ ਕਰ ਮਾੜਾ ਜਿਹਾ।
ਤਾਂ ਕਰਦੇ ਯਾਰ। ਹਾਂਜੀ ਹਾਂਜੀ।
ਹਾਂਜੀ।
ਕਿੰਨਾ ਨਸ਼ਾ ਵਿਕਣ ਡਿਆ ਇੱਥੇ?
ਇੱਥੇ ਬਹੁਤ ਜ਼ਿਆਦਾ ਨਸ਼ਾ ਵਿਕਣ ਦਿਆ ਹੈਗਾ।
ਆਮ ਆਦਮੀ ਪਾਰਟੀ ਕਹਿੰਦੀ ਧੰਦਾ ਤੇ ਨਸ਼ਾ ਹੀ ਨਹੀਂ।
ਨਹੀਂ ਨਹੀਂ ਭਾਜੀ, ਇੱਥੇ ਲੋਕੀ ਕਿਲੋ ਦੇ ਹਿਸਾਬ ਨਾਲ ਜੇਬ ਦੇ ਵਿੱਚ ਪਾ ਕੇ ਰੱਖਦੇ ਆ। ਹਾਂਜੀ।
ਇਹ ਇਲਾਕਾ ਕਿਹੜਾ ਜੀ?
ਤਰਨਤਾਰਨ ਮੁਰਾਦਪੁਰਾ ਸਟੇਸ਼ਨ ਦੇ ਸਾਹਮਣੇ।
ਤੁਹਾਡਾ
ਬਹੁਤ ਹੀ ਬਰਬਾਦੀ ਕੀਤੀ ਪਈ ਹੈ ਨਸ਼ੇ ਦੇ ਵਿੱਚ।
ਤੇ ਸੀਐਮ ਤੇ ਕਹਿੰਦੇ ਵੀ ਨਸ਼ਾ ਮੁਕਤ ਕਰਤਾ ਪੰਜਾਬ।
ਮੈਂ ਕਹਿੰਦਾ ਜ਼ਿਆਦਾ ਇਹ ਚਿੱਟਾ ਬਹੁਤ ਹੀ ਫੇਮਸ ਹੋਇਆ ਪਿਆ ਆ। ਇੱਕ ਉਹ ਨਕੋਲ ਆ ਜਿਹੜੀ ਹੱਥਕੜ ਜਿਹੜੀ ਬਣਦੀ ਆ, ਜਿਹੜੀ ਉਹ ਸ਼ਰਾਬ, ਇੱਕ ਉਹ ਵੀ ਬਹੁਤ ਹੀ ਬਰਬਾਦ ਹੋਏ ਪਏ ਲੋਕੀ। ਤੇ ਕਈ ਤਿੰਨ ਤਿੰਨ ਚਾਰ ਚਾਰ ਵਜੇ ਤੜਕੇ ਤੜਕੇ ਉੱਠ ਕੇ ਤੇ ਚੱਲ ਜਾਂਦੇ ਆ, ਜਿੰਨਾ ਕੋ ਸ਼ਰਾਬ ਮਿਲਦੀ ਆ, ਤਿੰਨ ਤਿੰਨ ਤੜਕੇ ਤੜਕੇ ਵਿੱਚ।
ਕੌਣ ਵੇਚਦਾ ਸ਼ਰਾਬ ਦਾ ਨਾਂ ਦੱਸ ਦਿਓ ਮਾੜਾ ਜਿਹਾ।
ਨਾ ਤੇ ਹੁਣ ਭਾਜੀ ਹੁਣ ਕੀ ਦੱਸ ਸਕਦੇ ਆ ਤੁਹਾਨੂੰ, ਹੁਣ ਨਹੀਂ ਦੱਸ ਸਕਦੇ।
ਨਾਂ ਕਿੱਥੋਂ ਦਾ ਜੀ?
ਹਾਂਜੀ।
ਨਾਂ ਕੀ ਤੁਹਾਡਾ?
ਮੇਰਾ ਅਰਜੁਨ। ਨਸ਼ਾ ਭਾਜੀ ਆਂਦੇ ਜਾਂਦੇ ਵੇਚਦੇ ਆ।
ਦੋਸਤੋ, ਅਸੀਂ ਨਾ ਤਰਨਤਾਰਨ ਦੀ ਧਰਤੀ ਤੇ ਪਹੁੰਚੇ ਆ, ਜਦੋਂ ਤਰਨਤਾਰਨ ਮੁਰਾਦਪੁਰਾ ਦੱਸਿਆ ਜਾ ਰਿਹਾ ਏ।
ਰਾਮਦੇਵ ਕਲੋਨੀ ਦੱਸੀ ਜਾ ਰਹੀ ਆ। ਇੱਥੇ ਬੀਬੀਆਂ ਭੈਣਾਂ ਨਾਲ ਜਦੋਂ ਗੱਲਬਾਤ ਕੀਤੀ ਗਈ, ਉਹਨੇ ਕਿਹਾ ਸਰੇਆਮ ਇੱਥੇ ਚਿੱਟਾ ਦਾਰੂ ਵਿਕਦੀ ਆ, ਇੱਥੇ ਪ੍ਰਸ਼ਾਸਨ ਜਿਹੜਾ ਕੁੰਭਕਰਨ ਦੀ ਨੀਂਦ ਸੁੱਤੇ। ਇਸ ਵਿਅਕਤੀ ਦੀਆਂ ਮੈਂ ਤਸਵੀਰਾਂ ਵੀ ਦਿਖਾ ਰਿਹਾ। ਇਸ ਵਿਅਕਤੀ ਨੂੰ ਜਦੋਂ ਪੁੱਛਿਆ ਗਿਆ, ਇਹਦਾ ਕਹਿਣਾ ਹੈ ਕਿ ਮੈਂ ਬਿਲਕੁਲ ਮਰਨ ਦੀ ਕਤਾਰ ਦੇ ਉੱਤੇ ਆ। ਇੰਨਾ ਨਸ਼ਾ ਜਿਹੜਾ ਗਲੀਆਂ ਦੇ ਵਿੱਚ ਵਿਕਣ ਡਿਆ। ਸਾਰੀਆਂ ਪਾਰਟੀਆਂ ਜਿਹੜੀਆਂ ਅੱਡੀ ਭਰ ਦਾ ਜ਼ੋਰ ਲਗਾ ਰਹੀਆਂ ਨੇ, ਸਾਨੂੰ ਵੋਟਾਂ ਪਾਓ, ਸਾਨੂੰ ਵੋਟਾਂ ਪਾਓ, ਪਹਿਲਾਂ ਤੇ ਤੁਸੀਂ ਇਸ ਕਲੋਨੀ ਚੋਂ ਚਿੱਟਾ ਖਤਮ ਕਰੋ। ਲੋਕ ਹੀ ਕਹਿ ਰਹੇ ਨੇ ਸ਼ਰਾਬ ਵਿਕਣ ਡਈ ਆ, ਚਿੱਟਾ ਵਿਕਣ ਡਿਆ, ਮਾਵਾਂ ਦੇ ਪੁੱਤ ਮਰਦੇ ਨੇ। ਪਰ ਜਦੋਂ ਮਾਂ ਨਾਲ ਗੱਲਬਾਤ ਕੀਤੀ ਗਈ, ਹਿਰਦੇ ਤੱਕ ਲੂੰਬ- ਅਹ ਲੂੰਬੇ ਗਏ ਸਾਡੇ। ਉਹਨਾਂ ਨੇ ਕਿਹਾ ਵੀ ਇਹ ਬਸ ਦਿਹਾੜੀ ਡੰਗ ਤੱਕ ਮਰਨ ਵਾਲਾ ਆ। ਇਹ ਮਾਂ ਕਹਿ ਰਹੀ ਆ, ਅਸੀਂ ਨਹੀਂ ਕਹਿ ਰਹੇ। ਇਹ ਤਸਵੀਰਾਂ ਤੁਹਾਨੂੰ ਮੈਂ ਤਰਨਤਾਰਨ ਤੋਂ ਜਿਹੜੀਆਂ ਤਸਵੀਰਾਂ ਦਿਖਾ ਰਿਹਾ। ਕਿੰਨਾ ਨਸ਼ਾ ਵਿਕਦਾ ਭਾਈ ਦਾ?
ਬਹੁਤ ਵਿਕਣ ਡਿਆ, ਵੇਖ ਮੁੰਡੇ ਮਰਦੇ ਹੈਗੇ ਆ ਸੱਟਾਂ ਦੇ।
ਇਹ ਇਲਾਕਾ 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 ਕਿਹੜਾ ਜੀ?
ਮੁਰਾਦਪੁਰਾ ਹੀ ਹੈਗਾ।
ਮੁਰਾਦਪੁਰਾ ਤਰਨਤਾਰਨ ਚ ਪੈਂਦਾ।
ਹਾਂ,
ਕਿੰਨਾ ਕੁ ਨਸ਼ਾ ਤੁਹਾਡੇ ਹਿਸਾਬ ਨਾਲ ਇੱਥੇ ਵਿਕਦਾ?
ਬਹੁਤ ਜ਼ਿਆਦਾ ਹੈਗਾ।
ਪੰਜਾਬ ਦੇ ਸੀਐਮ ਨੇ ਕਹਿੰਦੇ ਨਸ਼ਾ ਜਿਹੜਾ ਅਸੀਂ ਮੁਕਤ ਕਰਤਾ ਪੰਜਾਬ ਤੋਂ।
ਇੱਕ ਵੀ ਨਹੀਂ ਕੀਤਾ ਹੈਗਾ।
ਹੁਣ ਤੁਸੀਂ ਕੀ ਮੰਗ ਰੱਖਦੇ ਨੇ ਪੰਜਾਬ ਦੇ ਸੀਐਮ ਸਾਹਿਬ ਤੋਂ?
ਅਸੀਂ ਤੇ ਇਸ ਤਰ੍ਹਾਂ ਕਹਿੰਦੇ ਨਸ਼ਾ ਛੁਡਾ ਦਿਓ, ਸਾਡੇ ਬੱਚੇ ਬਚਾ ਦਿਓ। ਆਏ
ਪੰਜਾਬ ਦੇ ਸੀਐਮ ਸਾਹਿਬ ਤੇ ਪੰਜਾਬ ਦੇ ਸੀਐਮ ਸਾਹਿਬ ਤੇ ਕਹਿੰਦੇ ਆ ਵੀ ਨਸ਼ਾ ਹੀ ਖਤਮ ਹੋ ਗਿਆ ਪੰਜਾਬ ਤੋਂ।
ਇੱਥੇ ਤਾਂ ਕੁਝ ਵੀ ਨਹੀਂ ਹੋਇਆ ਹੈਗਾ, ਆਹ ਅੱਖਾਂ ਕੱਢਤੀਆਂ ਹੀ ਛੱਡੀਆਂ।
ਕੌਣ ਵੇਚ ਰਿਹਾ?
ਮੈਨੂੰ ਕੀ ਪਤਾ, ਮੈਂ ਪੀਂਦਾ ਹੈਗਾ।
ਇਹਨਾਂ ਤੇ ਹੁੰਦੇ ਕਿੱਥੋਂ ਦੇ?
ਕੀ ਪਤਾ ਕਿੱਥੋਂ ਲਿਆਉਂਦੇ।